ਐ ਨਹੀਂ ਵੀ ਕਿਸੇ ਨੂੰ ਕੁਝ ਕਹਿਣਾ ਪਵੇ। ਉਦੋਂ ਉਹਨਾਂ ਨੇ ਚਿੱਠੀ ਪਾਈ ਸੀ ਮੈਨੂੰ ਵੀ ਜਿੰਨਾ ਛੇਤੀ ਹੋ ਜੇ। ਉਦੋਂ ਸੱਚ ਉਹਦੀ ਗੱਲ ਬੂਟਾ ਸਿੰਘ ਦੀ ਦੱਸਣੀ ਸੀ। ਚਿੱਠੀ ਤੇ ਉਹ ਰੋ ਪਿਆ ਸੀ, ਜਿਹੜੀ ਮੈਨੂੰ ਚਿੱਠੀ ਆਈ। ਉਹ ਚਿੱਠੀ ਇੰਟਰਨੈਟ ਤੇ ਤੁਸੀਂ ਦੇਖ ਵੀ ਸਕਦੇ ਹੋ। ਤੇ ਬੂਟਾ ਸਿੰਘ ਕਹਿੰਦਾ, ਮੈਂ ਕਿਹਾ, ਤੂੰ ਰੋ ਕਿਉਂ ਪਿਆ, ਗੱਲ ਕੀ ਹੈ ਸਰਦਾਰ ਜੀ, ਤੁਹਾਡੀ ਕੀ ਹੈ? ਉਹ ਕਹਿੰਦਾ, ਜਦ ਅਸੀਂ ਅੰਦਰ ਗਏ ਸੀ, ਮੈਂ ਮਹਾਰਾਜ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇੰਗਲੈਂਡ ਦੀ ਸੰਗਤ ਦਾ ਭਲਾ ਕਰਕੇ ਇੰਡੀਆ ਦੀ ਸੰਗਤ ਦਾ ਵੀ ਭਲਾ ਕਰਿਓ ਤੇ ਕਿਰਪਾ ਕਰਿਓ, ਛੇਤੀ ਮੋੜੇ ਪਾ ਲਿਓ। ਕਹਿੰਦਾ ਸੰਤ ਮਹਾਰਾਜ ਜੀ ਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਮੈਨੂੰ ਕਹਿੰਦੇ, ਬੂਟਾ ਸਿਆਂ, ਆਉਣਾ ਕਿਹਨੇ ਆ? ਮੈਂ ਤਾਂ ਇਹ ਖੱਪਰ ਨੂੰ ਉੱਥੇ ਲਿਜਾਣਾ ਜਿੱਥੇ ਇਹਦਾ ਥਾਂ ਹੈ ਫੁੱਟਣ ਦਾ। ਕਹਿੰਦੇ ਜਦ ਚਾਰ ਗੱਲਾਂ ਹੁੰਦੀਆਂ ਨੇ, ਬੂਟਾ ਸਿੰਘ ਨੂੰ ਆ ਦੱਸੀਆਂ ਸੀ, ਤਾਂ ਮੌਤ ਹੁੰਦੀ ਹੈ, ਨਹੀਂ ਤਾਂ ਪ੍ਰਾਣੀ ਦੇ ਸਾਹ ਨਹੀਂ ਨਿਕਲਦੇ। ਇੱਕ ਤਾਂ ਸਵਾਸ ਮੁੱਕ ਜਾਣ, ਦੂਜਾ ਅੰਨ ਜਲ ਮੁੱਕ ਜੇ, ਤੀਜੀ ਉਹ ਬਣਤ ਬਣ ਜੇ, ਚੌਥੀ ਉਹ ਜਗ੍ਹਾ ਆ ਜੇ। ਚਾਰ ਚੀਜ਼ਾਂ ਇਕੱਠੀਆਂ ਹੋਣ, ਕਹਿੰਦੇ ਫੇਰ ਸਰੀਰ ਛੁੱਟਦਾ, ਨਹੀਂ, ਨਹੀਂ ਛੁੱਟਦਾ। ਇਹ ਸਰੀਰ ਦੀ ਪਰਮੇਸ਼ਰ ਜਿਹੜੀ ਨੇਚਰ ਮਦਦ ਕਰਦੀ ਹੈ, ਪਰਮੇਸ਼ਰ ਦੀ ਸ਼ਕਤੀ ਮਦਦ ਕਰਦੀ ਹੈ। ਕਹਿੰਦੇ ਇਹ ਸਰੀਰ ਦੇ ਫੁੱਟਣ ਦਾ ਥਾਂ ਉੱਥੇ, ਮੈਂ ਤੈਨੂੰ ਉੱਥੇ ਲਿਜਾਣਾ ਜਿੱਥੇ ਖੱਪਰ ਨੇ ਟੁੱਟਣਾ ਹੈ।
ਉਹ ਈਸ਼ਵਰ ਮਿਲਿਆ ਲਾਲਚ ਨਹੀਂ ਏਦਾਂ ਕਿ?
ਨਹੀਂ, ਉਹਦੇ 'ਚ ਤਾਂ, ਉਹ ਤਾਂ ਪਹਿਲਾਂ ਬਣਾਇਆ ਸੀ, ਸ਼ਾਇਦ ਹੁਣ ਗੁਰਮੁਖਾਂ ਨੇ ਲਿਖਤਾ ਹੋਵੇ। ਇਹ ਤਾਂ ਫਿਰ ਲਾਸਟ ਦੀ ਗੱਲ ਸੀ, ਉਦੋਂ ਪਹਿਲਾਂ ਲਿਖ ਚੁੱਕੇ ਸੀ। ਇਹ 1975 ਦੀ ਗੱਲ ਹੈ, ਜਦ ਬੂਟਾ ਸਿੰਘ ਕਹਿੰਦਾ ਆਹ ਚਿੱਠੀ 'ਚ ਉਵੇਂ ਹੀ ਲਿਖਿਆ ਹੋਇਆ। ਚਿੱਠੀ 'ਚ ਲਿਖਿਆ, ਮੇਰੇ ਵਾਸਤੇ ਚਿੱਠੀ ਭੇਜੀ ਸੀ। ਮੇਰਾ ਨਾਂ ਸੀ ਗੁਰਦਿਆਲ ਸਿੰਘ ਤੇ ਸੰਤ ਮਹਾਰਾਜ ਨੇ ਮੇਰਾ ਨਾਂ ਭਗਵਾਨ ਜੀ ਰੱਖਿਆ ਸੀ। ਕਹਿੰਦੇ ਸੀ, ਤੈਨੂੰ ਛੇ ਜਨਮ ਹੋ ਗਏ ਮੇਰੀ ਸੇਵਾ ਕਰਦੇ ਨੂੰ, ਇਸ ਕਰਕੇ ਥੱਲੇ ਤਹਿਖਾਨੇ 'ਚ ਸਮਾਂ ਮਿਲਿਆ। 2 ਘੰਟੇ ਸਮਾਂ 10-12 ਸਾਲ ਉਹ ਮਿਲਦਾ ਰਿਹਾ, 8 ਤੋਂ 10 ਵਜੇ ਤੱਕ ਰਾਤ ਦੇ, ਇਕੱਲੇ ਹਜ਼ੂਰ ਮਹਾਰਾਜ ਨਾਲ। ਉਹ ਤਾਂ ਬਹੁਤ ਔਖਾ ਸੀ, ਰਾਜੇ ਮਹਾਰਾਜਾ ਨੂੰ ਨਹੀਂ ਸੀ ਮਿਲਦਾ ਉਹਨਾਂ ਕੋਲੇ ਤਾਂ। ਇੰਦਰਾ ਨੇ 5 ਮਿੰਟ ਮੰਗੇ ਸੀ, ਉਦੋਂ ਮੈਂ ਵੀ ਉੱਥੇ ਦਿੱਲੀ ਸੀ, ਕੋਕਾ ਕੋਲੇ ਵਾਲੇ ਸਰਦਾਰ ਰਾਹੀਂ ਵੀ ਮੈਨੂੰ 5 ਮਿੰਟ ਦੇ ਦਿਓ, ਮੈਨੂੰ ਪਤਾ ਵੀ ਉਹ ਰਾਜੇ ਮਹਾਰਾਜੇ ਦੀ ਪਰਵਾਹ ਨਹੀਂ ਕਰਦੇ, ਜਿਹੜਾ ਟਾਈਮ ਉਹ ਦੇਣਗੇ ਮੈਂ ਉਸੇ ਟਾਈਮ ਪਹੁੰਚ ਜੂੰਗੀ, ਮੈਂ ਇਕੱਲੀ ਨੇ 5 ਮਿੰਟ ਮੈਨੂੰ ਚਾਹੀਦੇ। ਉਹਨੇ ਬੇਨਤੀ ਕਰਤੀ, ਉਦੋਂ ਮੈਂ ਵੀ ਹਜ਼ੂਰ ਦੇ ਪਾਸ ਹੀ ਬੈਠਾ ਸੀ ਦਿੱਲੀ। ਮਹਾਰਾਜ ਜੀ ਕਹਿੰਦੇ, 5 ਮਿੰਟ ਮੇਰੇ ਕੋਲ, 75 ਦੀ ਗੱਲ ਹੈ, 1900। ਉਹ ਕਹਿੰਦਾ, ਮੇਰੇ ਕੋਲ ਖਰਾਬ ਕਰਨ ਵਾਸਤੇ ਨਹੀਂ 5 ਮਿੰਟ ਹੈ, ਇਹੀ 5 ਮਿੰਟ ਕਿਸੇ ਗਰੀਬ ਨੂੰ ਦਊਂਗਾ, ਉਹਦਾ ਕਹਿੰਦੇ ਬਦਲ ਜੂ ਜੀਵਨ। ਮੈਂ ਆਪਣੇ 5 ਮਿੰਟ ਖਰਾਬ ਨਹੀਂ ਕਰ ਸਕਦਾ। ਮੇਰੇ ਕੋਲ ਸਾਰੇ ਦੇਸ਼ ਦੀ ਗੁਰੂ ਨਾਨਕ ਦਾ ਸਮਾਂ ਜਿਹੜਾ ਉਸੀ ਦਾ ਬਖਸ਼ਿਆ ਹੋਇਆ।
ਕੈਰੋਂ ਨੂੰ ਵੀ ਨਹੀਂ ਸੀ ਆਉਣ ਦਿੱਤਾ ਕਦੇ।
ਹਾਂ, ਜੇ ਕਹਿੰਦੇ ਤੂੰ ਲੈ ਕੇ ਆਇਆ, ਮੈਂ ਕਮਰੇ 'ਚ ਨਹੀਂ ਵੜਨ ਦੇਣੀ, ਫਿਰ ਕਹੇਗਾ ਮੇਰੀ ਬੇਇੱਜ਼ਤੀ ਹੋ ਗਈ। ਉਦੋਂ ਤਾਂ ਉਹਨੂੰ ਲੋਹੇ ਦੀ ਤੀਵੀਂ ਕਹਿ ਸੀ ਬਾਕੀ ਦੇਸ਼। ਨਹੀਂ ਤਾਂ ਆਮ ਸੰਤ ਕਹਿੰਦਾ ਬੱਲੇ ਬੱਲੇ, ਜੇ ਇੰਦਰਾ ਮੇਰੇ ਕੋਲ ਆ ਗਈ, ਬਹਿ ਜਾ ਬਹਿ ਜਾ ਹੋ ਜੂ। ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਆਉਂਦੀ ਹੈ ਸੰਤਾਂ ਕੋਲ। 5 ਮਿੰਟ ਦਿੱਤੇ ਨਹੀਂ ਸੀ। ਕਹਿੰਦੇ ਜਿੰਨਾ ਜਦੋਂ ਅਸੀਂ ਚਲੇ ਗਏ, ਫੇਰ ਭਾਵੇਂ ਮਹੀਨਾ ਰੱਖ ਕੇ ਸੇਵਾ ਕਰ ਲਈ।
ਹਾਂ, ਬੇਪਰਵਾਹੀ ਸੀ। ਉਦੋਂ ਫਿਰ ਮਹਾਰਾਜ ਨੇ ਚਿੱਠੀ ਪਾ ਕੇ ਮੈਨੂੰ ਬੁਲਾ ਲਿਆ ਸੀ। ਉਹ ਚਿੱਠੀ ਵੀ ਇੰਟਰਨੈਟ ਤੋਂ, ਚਿੱਠੀ ਪੜ੍ਹ ਕੇ ਫਿਰ ਬੂਟਾ ਸਿੰਘ ਰੋ ਪਿਆ ਸੀ। ਫਿਰ ਕਹਿੰਦਾ ਮੈਂ ਤਾਂ ਰੋਇਆ, ਆਹ ਗੱਲ ਜਦੋਂ ਮਹਾਰਾਜ ਨੂੰ ਅੰਦਰ ਚੜ੍ਹਾਉਣ ਗਏ ਸੀ ਨਾ, ਉਦੋਂ ਮਹਾਰਾਜ ਨੇ ਆਪ ਬਚਨ ਕੀਤੇ ਸੀ। ਚਿੱਠੀ 'ਚ ਲਿਖਿਆ ਸੀ ਪਹਿਲਾਂ ਸ਼ੁਰੂ 'ਚ, ਇਹ ਕੀਰਤਨ ਦਾ ਆਖਰੀ ਸਾਲ ਹੋਵੇਗਾ। ਅੰਤ ਵਿੱਚ ਲਿਖਿਆ ਸੀ, ਇਹ ਕੀਰਤਨ ਦਾ ਆਖਰੀ ਸਾਲ ਹੀ ਹੋਵੇਗਾ। ਥੱਲੇ ਈਸਰ ਸਿੰਘ ਆਪਣਾ ਨਾਂ ਲਿਖਿਆ ਸੀ। ਫਿਰ ਕਹਿੰਦਾ ਮੈਂ ਇਸ ਨੂੰ ਦੇਖ ਕੇ ਮੈਂ ਰੋ ਪਿਆ, ਰਹਿ ਨਾ ਹੋਇਆ। ਤੇ ਐਵੇਂ ਹੀ ਹੋਇਆ ਸੀ, ਭਾਣਾ ਵਰਤਾ ਗਏ ਸੀ। ਫਿਰ ਮਹਾਰਾਜ ਦੇ ਸਰੀਰ ਦੇ ਨਾਲ ਹੀ ਵਾਪਸ ਇੰਡੀਆ ਹਾਂਜੀ?
ਕਿੰਨੇ ਕੁ ਜਾਣੇ ਸੀਗੇ ਕੋਲ ਦੇ? ਕਿੰਨੇ ਕੁ ਜਾਣੇ ਸੀ ਕੋਲ?
17-18 ਦਾ ਜਥਾ ਹੁੰਦਾ ਸੀ ਮਹਾਰਾਜ ਜੀ ਨਾਲ।
ਜਦੋਂ ਕੋਲ ਸੀ ਐਂਡ?
ਨਾ, ਕੋਲੇ ਨਹੀਂ ਸੀ। ਮਹਾਰਾਜ ਜੀ ਨੇ ਦੱਸਿਆ ਸੀ ਰਾਤ ਨੂੰ ਵੀ ਇਕੱਲੇ ਇਸ਼ਨਾਨ ਕਰਕੇ ਅਰਦਲੀਆ ਹੁੰਦਾ ਸੀ, ਚੌਂਕੜਾ ਲਾ ਕੇ ਬੈਠ ਜਾਂਦੇ। 1 ਵਜੇ ਇਸ਼ਨਾਨ ਕਰਕੇ 2 ਵਜੇ ਨੂੰ ਬੈਠ ਜਾਂਦੇ ਸੀ। 3 ਵਜੇ ਅਰਦਲੀਆ ਉਹ ਚਾਹ ਛਕਦੇ ਹੁੰਦੇ। ਚਾਹ ਉਹਨਾਂ ਦੀ ਆਹ ਨਹੀਂ ਸੀ ਹੁੰਦੀ ਜਿਹੜੀ ਆਪਾਂ ਪੀਂਦੇ ਹਾਂ, ਉਹ ਹਰੀ ਪੱਤੀ ਜਿਹੀ ਹੁੰਦੀ ਸੀ, ਉਹ ਸਿੱਧੀ ਬੂਟਿਆਂ ਤੋਂ ਤੋੜੀ ਹੋਈ।
Green tea.
Green tea. ਆਹੋ, ਅਸਾਮ ਚੋਂ ਉਹ ਲੈ ਕੇ ਆਉਂਦੇ ਸੀ। ਪੂਰੀ ਸੁੱਚ ਪਵਿੱਤਰਤਾ ਨਾਲ। ਉਹ ਅਰਦਲੀਏ ਨੂੰ ਹੁਕਮ ਸੀ ਬਈ ਅੰਦਰ ਆਉਣਾ ਹੈ। ਉਹ ਕਹਿੰਦਾ ਮੈਂ ਕੋਸੀ ਜਿਹੀ ਕਰਕੇ ਲੈ ਕੇ ਆਉਣਾ ਹੁੰਦਾ ਸੀ ਚਾਹ, ਇੱਕ ਕੱਪ ਛੋਟਾ ਜਿਹਾ। ਤੇ ਜਿਹੜੀ ਖੂਹ ਚੋਂ ਪਾਣੀ ਨਿਕਲਦਾ ਸਿਆਲਾਂ 'ਚ, ਉਹੀ ਜਿਹੀ। ਨਾਲ ਹੀ ਟਾਵਲ, ਨਾਲ ਹੀ ਇੱਕ ਟਰੇ ਜਿਹੀ ਜਲ ਵਰਤਣ ਲਈ। ਕਹਿੰਦਾ ਹੁਕਮ ਸੀ ਵੀ ਵਾਹਿਗੁਰੂ, ਇਹ ਕਹਿੰਦੇ ਹੌਲੀ ਦੇਣੇ ਕਹਿਣਾ ਜਿਹੜੇ ਸਾਡੇ ਕੰਨਾਂ ਤੱਕ ਸੁਣੇ। ਤਿੰਨ ਵਾਰ ਕਹਿਣਾ, 1 ਮਿੰਟ ਰੁਕ ਕੇ, ਬੁਲਾਉਣਾ ਨਹੀਂ। ਕਹਿੰਦਾ ਜੇ ਮੈਂ ਅੱਖਾਂ ਖੋਲ੍ਹ ਲਾਂ, ਠੀਕ ਹੈ, ਫਿਰ ਨੇੜੇ ਲੈ ਲੈਣਾ, ਫਿਰ ਇਸ਼ਾਰਾ ਕਰ ਦਿੰਦੇ ਸੀ। ਬੋਲਦੇ ਨਹੀਂ ਸੀ ਹੁੰਦੇ 8 ਵਜੇ ਤੱਕ, ਤੜਕੇ 2 ਵਜੇ ਤੋਂ ਬੈਠ ਕੇ। ਤੇ ਫਿਰ ਕਹਿੰਦਾ ਸੀ, ਉਹ ਅਰਦਲੀਆ ਕਹਿੰਦਾ ਸੀ, ਮੈਂ ਚਾਹ ਫੜਾ ਦਿੰਦਾ, ਜੇ ਨਾ ਕਿਤੇ ਅੱਖਾਂ ਖੋਲ੍ਹਣ ਤਾਂ ਮੈਂ ਮੁੜ ਆਉਣਾ। ਤਿੰਨ ਵਾਰ ਮਿੰਟ ਮਿੰਟ ਬਾਅਦ ਵਾਹਿਗੁਰੂ। ਹੌਲੀ ਦੇਣੇ ਕਹਿਣ ਦਾ ਹੁਕਮ ਸੀ, ਤੇਜ਼ ਨਹੀਂ। ਫਿਰ ਕਹਿੰਦਾ ਉਦਾਂ ਹੀ ਜਿੱਦਾਂ ਸਰੀਰ ਛੱਡਿਆ, ਉਦਾਂ ਜਾਂ ਪਹਿਲੀ ਵਾਰੀ ਮੈਂ ਕਿਹਾ ਵਾਹਿਗੁਰੂ, ਫਿਰ ਉਹਨਾਂ ਨੇ ਅੱਖਾਂ ਖੋਲ੍ਹ ਕੇ ਇਸ਼ਾਰਾ ਕੀਤਾ। ਪਹਿਲੀ ਵਾਰ ਜ਼ਿੰਦਗੀ ਸੀ ਪਜਾਮਾ ਪਾ ਕੇ, ਜਰਾਬਾਂ ਪਾ ਕੇ, ਦਸਤਾਰ ਸਜਾ ਕੇ ਉਦਾਂ ਬੈਠੇ ਸੀ। ਨਹੀਂ ਤਾਂ ਸਿਰ ਤੇ ਪਟਕਾ ਜਿਹਾ ਹੁੰਦਾ ਸੀ, ਖੁੱਲ੍ਹੇ ਜਿਹੇ ਕੱਪੜੇ ਹੁੰਦੇ ਸੀ। ਦੀਵਾਨ 'ਚ ਜਾਣ ਮੌਕੇ ਹੀ ਪਾਉਂਦੇ ਸੀ ਪਜਾਮਾ ਵਗੈਰਾ, ਦਸਤਾਰ ਸਜਾਉਣੀ ਹੈ। ਉਦਾਂ ਸਜਾ ਕੇ ਸਾਰਾ ਕੁਝ ਬੈਠੇ ਸੀ। ਉਹ ਕਹਿੰਦਾ ਮੈਂ ਵੀ ਹੈਰਾਨ ਹੋ ਗਿਆ, ਅਰਦਲੀਆ ਅੰਦਰ ਇਕੱਲਾ ਗਿਆ ਸੀ। ਰਾਤ ਨੂੰ ਸਾਨੂੰ ਸਾਰਿਆਂ ਨੂੰ ਦੱਸਦਾ ਸੀ ਸਾਰਾ ਕੁਝ ਵੀ ਉਹ ਸਮਾਂ ਆ ਗਿਆ ਜਿਹਨੂੰ ਮੈਂ ਬਹੁਤ ਚਾਅ ਨਾਲ ਉਡੀਕਦਾ।
ਹਾਂਜੀ, ਉਹ ਇਹ ਲਿਖਿਆ ਆ।
ਹਾਂ, ਈਸ਼ਵਰ ਅਮੁੱਲਿਆ ਵਿੱਚ ਲਿਖਿਆ ਹੈ ਬਈ ਜਿੰਨਾ ਕਿਸੇ ਨੂੰ ਆਪਣੇ ਵਿਆਹ ਦੇ ਦਿਨ ਦਾ ਚਾਅ ਹੁੰਦਾ, ਉਹ ਤੋਂ 1000 ਗੁਣੇ ਜ਼ਿਆਦਾ ਚਾਅ ਮੈਨੂੰ ਸਰੀਰ ਛੱਡਣ ਦਾ।
ਬਹੁਤ ਚਾਅ ਮੈਨੂੰ। ਹਾਂਜੀ।
ਮੈਂ ਚਾਹੁੰਦਾ ਵੀ ਕਦੋਂ ਇਹ ਖੱਪਰ ਜਿਹਾ ਭੰਨ ਕੇ ਗੁਰੂ ਨਾਨਕ ਮਹਾਰਾਜ ਵਿੱਚ ਅਭੇਦ ਹੋਇਆ ਜਾਇਆ ਜਾਵੇ।
ਵਿਛੋੜਾ ਬਹੁਤ ਔਖਾ ਹੈ।
ਇਉਂ ਫਿਰ ਉਹ ਚੌਂਕੜਾ ਲਾ ਕੇ 3 ਵਜੇ ਚਾਹ ਛਕ ਕੇ ਉਦੋਂ ਹੀ ਕਿਤੇ ਸਰੀਰ ਛੱਡ ਗਏ। ਹਾਂ, ਚੱਲੀਏ ਆਪਾਂ ਦੂਜੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਉੱਥੇ।